ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਨੀ ਹੈ ਜਿਹੜੇ ਚਿੱਪ ਵਾਲੇ ਮੀਟਰ, ਕਿਉਂਕਿ ਹੁਣ ਜਿਹੜੇ ਨਵੇਂ ਮੀਟਰ ਉਹ ਚਿੱਪ ਵਾਲੇ ਲੱਗ ਰਹੇ ਆ ਤੇ ਉਹਨਾਂ ਦਾ ਬਿੱਲ ਵਗੈਰਾ ਹੁਣ ਜਿਹੜਾ ਉਹ ਕਿਵੇਂ ਆ ਰਿਹਾ ਵਾ, ਆਉਣ ਵਾਲੇ ਸਮੇਂ 'ਚ ਕਿੱਦਾਂ ਆਊਗਾ, ਉਹਦੇ ਬਾਰੇ ਆਪਾਂ ਸਾਰੀ ਗੱਲ ਜਿਹੜੀ ਅੱਜ ਕਰਾਂਗੇ। ਤੇ ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਇਸ ਤਰ੍ਹਾਂ ਦੀਆਂ ਆਉਣ ਵਾਲੀਆਂ ਵੀਡੀਓ ਦਾ ਤੁਹਾਨੂੰ ਨੋਟੀਫਿਕੇਸ਼ਨ ਮਿਲਦਾ ਰਹੇ। ਹੁਣ ਆਪਾਂ ਗੱਲ ਕਰੀਏ ਜਿਹੜੇ ਚਿੱਪ ਵਾਲੇ ਮੀਟਰ ਆ, ਚਾਹੇ ਉਹ ਆਪਾਂ ਕਮਰਸ਼ੀਅਲ ਮੀਟਰ ਲਵਾਉਣਾ ਹੋਵੇ ਚਾਹੇ ਘਰੇਲੂ ਆ ਜੀ, ਜਿਹੜੇ ਹੁਣ ਨਵੇਂ ਮੀਟਰ ਆ ਉਹ ਚਿੱਪ ਵਾਲੇ ਹੀ ਲੱਗ ਰਹੇ ਨੇ। ਪਰ ਫਰਕ ਇੰਨਾ ਕੁ ਆ ਵੀ ਜਿਹੜੀ ਉਹਦੀ ਹੁਣ ਉਹਦੇ ਵਿੱਚ ਚਿੱਪ ਨਹੀਂ ਇਸ ਟਾਈਮ ਲੱਗ ਰਹੀ ਤੇ ਉਹ ਜਿਹੜਾ ਸਮਾਰਟ ਮੀਟਰ ਅਖਵਾਉਂਦਾ ਵਾ, ਤੇ ਉਹਦੇ ਵਿੱਚ ਜਿਹੜੀ ਰੈਗੂਲਰਲੀ ਜਿਹੜੀ ਆਪਣੀ ਰੀਡਿੰਗ ਚੱਲਦੀ ਹੈ ਜਿਵੇਂ ਡਿਜੀਟਲੀ, ਉਸੇ ਤਰ੍ਹਾਂ ਜਿਹੜੀ ਉਹ 'ਚ ਚੱਲ ਰਹੀ ਆ ਤੇ ਜਿਹੜਾ ਤੁਹਾਡਾ ਬਿੱਲ ਆ ਉਹ ਰੀਡਿੰਗ ਦੇ ਹਿਸਾਬ ਨਾਲ ਹੀ ਆ ਰਿਹਾ ਵਾ। ਜਿਵੇਂ ਕਿ ਯੂਨਿਟਾਂ ਜਿਹੜੀਆਂ ਆਪਾਂ ਜਿੰਨੀਆਂ ਵੀ ਮੱਚੀਆਂ ਨੇ ਉਹ ਵਿੱਚ ਉਸੇ ਤਰ੍ਹਾਂ ਜਿਹੜਾ ਤੁਹਾਡਾ ਬਿੱਲ ਆ ਰਿਹਾ। ਪਰ ਆਉਣ ਵਾਲੇ ਸਮੇਂ ਵਿੱਚ ਕੀ ਹੋਊਗਾ, ਇਹਦੇ ਜਿਹੜਾ ਮੀਟਰ, ਜਿਹੜੇ ਸਮਾਰਟ ਮੀਟਰ ਹੁਣ ਲੱਗ ਰਹੇ ਨਵੇਂ ਚਿੱਪ ਵਾਲੇ, ਉਹਦੇ ਵਿੱਚ ਜਿਹੜੀ ਚਿੱਪ ਵੀ ਪੈਂਦੀ ਹੈ ਇੱਕ, ਜਿਵੇਂ ਕਿ ਆਪਾਂ ਅੱਗੇ ਮੋਬਾਈਲ ਰਿਚਾਰਜ ਵਗੈਰਾ ਕਰਾਉਂਦੇ ਆ, ਉਸੇ ਤਰ੍ਹਾਂ ਜਿਹੜਾ ਮੀਟਰ ਦਾ ਸਿਸਟਮ ਹੋਇਆ ਕਰੂਗਾ। ਆਪਾਂ ਇੱਕ ਚਿੱਪ ਇਹਦੇ ਵਿੱਚ ਪੈ ਜਾਇਆ ਕਰੂਗੀ ਸਿਮ ਟਾਈਪ ਵਾਂਗੂ, ਤੇ ਜਦੋਂ ਉਹਦੇ ਵਿੱਚ ਤੁਸੀਂ ਰਿਚਾਰਜ ਕਰਾਇਆ ਕਰੋਗੇ, ਜਿਵੇਂ ਐਗਜ਼ਾਮਪਲ ਦੇ ਤੌਰ ਤੇ ਤੁਸੀਂ ਚਾਰ ਸੌ ਦਾ ਕਰਵਾ ਲਿਆ, ਪੰਜ ਸੌ ਦਾ ਕਰਵਾ ਲਿਆ ਜਾਂ ਹਜ਼ਾਰ ਦਾ ਕਰਵਾ ਲਿਆ ਜਾਂ ਇਸ ਤੋਂ ਵੱਧ, ਉਹ ਜਦੋਂ ਤੱਕ ਤੁਹਾਡੀ ਜਿਹੜੀ ਬਿਜਲੀ ਆ ਓਨੀ ਮੱਚ ਨਹੀਂ ਜਾਂਦੀ ਉਦੋਂ ਤੱਕ ਉਹ ਚੱਲਦਾ ਰਿਹਾ ਕਰੂਗਾ। ਤੇ ਜਦੋਂ ਓਨੀ ਤੁਹਾਡੀ ਬਿਜਲੀ ਦੀ ਖਪਤ ਹੋ ਗਈ, ਐਗਜ਼ਾਮਪਲ ਦੇ ਤੌਰ ਤੇ ਤੁਸੀਂ ਪੰਜ ਸੌ ਦਾ ਰਿਚਾਰਜ ਕਰਵਾਇਆ ਸੀਗਾ, ਠੀਕ ਆ, ਉਹ ਪੰਜ ਸੌ ਦੀ ਬਿਜਲੀ ਖਾ ਗਿਆ, ਤੁਹਾਡੀ ਘਰ ਦੀ ਲੱਗ ਗਈ, ਤੇ ਉਹ ਲਾਗਤ ਦੇ ਹਿਸਾਬ ਨਾਲ ਤੁਸੀਂ ਘਰ ਵਿੱਚ ਕਿੰਨੀ ਬਿਜਲੀ ਵਰਤਦੇ ਹੋ, ਠੀਕ ਹੈ, ਉਹਨੂੰ ਤੁਸੀਂ ਦੋ ਚਾਰ ਦਿਨ ਦੇ ਵਿੱਚ ਵੀ ਖਤਮ ਕਰ ਸਕਦੇ ਹੋ, ਪੰਦਰਾਂ ਦਿਨ ਲਈ ਵੀ ਵਰਤ ਸਕਦੇ ਹੋ, ਉਹ ਤੁਹਾਡੇ ਤੇ ਆ। ਜਿਵੇਂ ਏਸੀ ਵਗੈਰਾ ਲੱਗੇ ਹੋਏ ਆ ਜਾਂ ਪੱਖੇ ਜ਼ਿਆਦਾ, ਠੀਕ ਹੈ, ਜਾਂ ਘਰ ਵੱਡਾ ਜ਼ਿਆਦਾ ਜ਼ਿਆਦਾ ਖਪਤ ਹੋ ਰਹੀ ਹੈ ਬਿਜਲੀ ਦੀ, ਤਾਂ ਤਾਂ ਤੁਹਾਡਾ ਪੱਕਾ ਹੀ ਹੈ ਵੀ ਤੁਹਾਡਾ ਜਿਹੜਾ ਬਿੱਲ ਉਹ ਜ਼ਿਆਦਾ ਆਊਗਾ, ਤੁਹਾਨੂੰ ਦੋ ਹਜ਼ਾਰ ਤੋਂ ਉੱਪਰ ਹੀ ਜਿਹੜਾ ਰਿਚਾਰਜ ਕਰਾਉਣਾ ਪਿਆ ਕਰੂਗਾ। ਪਰ ਜੇ ਤੁਸੀਂ ਖਪਤ ਘੱਟ ਕਰਦੇ ਹੋ ਫਿਰ ਉਸ ਹਿਸਾਬ ਨਾਲ ਤੁਹਾਡਾ ਜਿਹੜਾ ਬਿਜਲੀ ਦਾ ਬਿੱਲ ਆ ਉਹ ਉਸ ਹਿਸਾਬ ਨਾਲ ਆਊਗਾ। ਪਰ ਫਿਲਹਾਲ ਹਾਲੇ ਜਿਹੜੇ ਬਿੱਲ ਆ ਉਹ ਤੁਹਾਡੇ ਜਿਹੜੇ ਸਮਾਰਟ ਮੀਟਰ ਜਿਹੜੇ ਲੱਗੇ ਹੋਏ ਉਹ ਰੀਡਿੰਗ ਦੇ ਹਿਸਾਬ ਨਾਲ ਹੀ ਆ ਰਹੇ ਆ, ਕਿਉਂਕਿ ਜਿਉਂ-ਜਿਉਂ ਤੁਸੀਂ ਉਹ ਸਮਾਰਟ ਮੀਟਰ ਲੱਗੇ ਹੋਏ ਆ ਉਹ ਰੀਡਿੰਗ ਜਿਵੇਂ ਪਹਿਲੇ ਪੁਰਾਣੇ ਮੀਟਰਾਂ ਦੀ ਚੱਲ ਰਹੀ ਸੀ ਉਸੇ ਤਰ੍ਹਾਂ ਹੀ ਉਹਨਾਂ ਦੀ ਰੀਡਿੰਗ ਹੋ ਰਹੀ ਆ ਤੇ ਉਸੇ ਤਰ੍ਹਾਂ ਹੀ ਜਿਹੜਾ ਉਹ ਬਿੱਲ ਆ ਰਿਹਾ ਵਾ। ਪਰ ਇਹ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਿਸਟਮ ਹੋ ਹੀ ਜਾਣਾ ਵਾ, ਕਿਉਂਕਿ ਇਹਦੇ ਵਿੱਚ ਜਿਹੜੇ ਚਿੱਪ ਸਿਸਟਮ ਦਿੱਤਾ ਹੋਇਆ ਵਾ ਉਹ ਤੁਹਾਨੂੰ ਰਿਚਾਰਜ ਕਰਾਉਣਾ ਪਿਆ ਕਰੂ, ਉਸੇ ਹਿਸਾਬ ਨਾਲ ਤੁਹਾਨੂੰ ਜਿਹੜੀ ਉਹ ਲਾਈਟ ਉਪਲਬਧ ਹੋਇਆ ਕਰੂਗੀ। ਜਿੰਨੀ ਤੁਹਾਨੂੰ ਜ਼ਰੂਰਤ ਆ ਤੁਸੀਂ ਆਪਣੀ ਡੇਲੀ ਦੀ ਖਪਤ ਕਰਦੇ ਹੋ ਉਸ ਹਿਸਾਬ ਨਾਲ ਤੁਹਾਨੂੰ ਜਿਹੜਾ ਰਿਚਾਰਜ ਕਰਾਉਣਾ ਪਿਆ ਕਰੂਗਾ। ਜਿਸ ਤਰ੍ਹਾਂ ਜੇ ਤੁਹਾਡੀ ਡੇਲੀ ਦੀ ਪੰਜਾਹ ਸੌ ਰੁਪਏ ਦੀ ਖਪਤ ਆ ਤਾਂ ਤੁਸੀਂ ਲਾ ਲਓ ਵੀ ਸੱਠ ਦਿਨਾਂ ਦਾ ਤਿੰਨ ਹਜ਼ਾਰ ਰੁਪਏ ਦਾ, ਯਾਨੀ ਕਿ ਪੰਜਾਹ ਰੁਪਏ ਦੀ ਡੇਲੀ ਖਪਤ ਕਰਦੇ ਹੋ ਤਾਂ ਸੱਠ ਦਿਨਾਂ ਦੇ ਹਿਸਾਬ ਨਾਲ ਜਿਹੜਾ ਤੁਹਾਡਾ ਤਿੰਨ ਹਜ਼ਾਰ ਰੁਪਏ ਦਾ ਜਿਹੜਾ ਹੈਗਾ ਬਿੱਲ। ਜੇ ਉਸ ਤੋਂ ਵੱਧ ਕਰਦੇ ਹੋ ਤਾਂ ਤੁਹਾਨੂੰ ਫਿਰ ਉਸ ਤੋਂ ਵੱਧ ਕਰਵਾਉਣਾ ਪਿਆ ਕਰੂਗਾ।
ਤੇ ਆਉਣ ਵਾਲੇ ਸਮੇਂ ਵਿੱਚ ਜਿਹੜੀ ਕਿ ਇਹ ਚਿੱਪ ਵਾਲੇ ਮੀਟਰ ਜਿਹੜੇ ਆ ਤੁਹਾਡੇ ਰਿਚਾਰਜ ਨਾਲ ਹੀ ਚੱਲਿਆ ਕਰਨਗੇ। ਤੇ ਪਰ ਜਿਹੜੇ ਹੁਣ ਮੀਟਰ ਲੱਗ ਰਹੇ ਆ, ਉਹ ਸਾਰਿਆਂ ਦੇ ਜਿਹੜੇ ਨਵੇਂ ਮੀਟਰ ਆ, ਚਾਹੇ ਤੁਸੀਂ ਘਰ ਵਿੱਚ ਘਰੇਲੂ ਜਿਹੜੀ ਖਪਤ ਲਈ ਆਪਣੇ ਵਰਤ ਰਹੇ ਆ, ਚਾਹੇ ਤੁਸੀਂ ਜਿਹੜੀ ਕਮਰਸ਼ੀਅਲ ਕੋਈ ਵਪਾਰਕ ਕਿੱਤੇ ਲਈ ਜਾਂ ਕੋਈ ਹੋਰ ਕੰਮ ਲਈ ਵਰਤ ਰਹੇ ਹੋ, ਤਾਂ ਉਹਦੇ ਲਈ ਜਿਹੜੇ ਹੁਣ ਸਮਾਰਟ ਮੀਟਰ ਹੀ ਲੱਗ ਰਹੇ ਆ, ਠੀਕ ਹੈ। ਪਰ ਉਹ ਜਿਹੜੀ ਹੁਣ ਚੱਲ ਰੀਡਿੰਗ ਲਈ ਨਾਲ ਹੀ ਰਹੇ ਆ, ਜਿਵੇਂ ਕਿ ਤੁਹਾਡੀ ਦੂਸਰੀ ਮੀਟਰ ਦੀ ਰੀਡਿੰਗ ਪਹਿਲਾਂ ਚੱਲਦੀ ਸੀ, ਉਸੇ ਤਰ੍ਹਾਂ ਰੀਡਿੰਗ ਕਰ ਰਹੇ ਆ। ਜਿੰਨੀ ਤੁਹਾਡੀ ਰੀਡਿੰਗ ਖਪਤ ਹੁੰਦੀ ਹੈ, ਜਿੰਨੀਆਂ ਯੂਨਿਟਾਂ ਤੁਹਾਡੀਆਂ ਹੋ ਜਾਂਦੀਆਂ ਨੇ, ਠੀਕ ਹੈ, ਦੋ ਸੌ ਤੁਹਾਡੀ ਯੂਨਿਟ ਲੱਗਦੀ ਹੈ, ਤਿੰਨ ਸੌ, ਚਾਰ ਸੌ, ਜਿੰਨੀ ਵੀ, ਉਸੇ ਹਿਸਾਬ ਨਾਲ ਜਿਹੜਾ ਤੁਹਾਡਾ ਬਿੱਲ ਆ ਰਿਹਾ ਵਾ। ਪਰ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਜਿਹੜਾ ਕੀ ਹੈ ਚਿਪ ਸਿਸਟਮ ਹੋਊਗਾ ਤੇ ਤੁਹਾਨੂੰ ਜਿਹੜਾ ਮੋਬਾਈਲ ਦੇ ਵਾਂਗੂ ਤੁਹਾਨੂੰ ਜਿਹੜਾ ਉਹਦਾ ਰਿਚਾਰਜ ਕਰਵਾਉਣਾ ਪਿਆ ਕਰੂਗਾ। ਤੇ ਜੇ ਵੀਡੀਓ ਵਧੀਆ ਲੱਗੀ ਹੈ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।